DILJIT DOSANJH ਨੇ ਕਿਹੜੇ ਪਿੰਡ ਗੋਦ ਲਏ, ਉਹ ਵੀ ਅੱਜ ਤੁਹਾਨੂੰ ਦੱਸਦੇ ਆ, ਤੇ ਜਿਹੜੇ ਆ ਭਈਏ ਭਜਾਏ ਜਾ ਰਹੇ, ਇਹ ਵੀ ਤੁਹਾਨੂੰ ਦੱਸਦੇ ਵੀਰੋ। ਅੱਜ ਇਹ ਬੜੀ ਇੰਪੋਰਟੈਂਟ ਵੀਡੀਓ ਹੋਣ ਵਾਲੀ ਆ, ਜਰੂਰ ਸ਼ੇਅਰ ਕਰਿਆ ਕਰੋ। ਗੱਲਾਂ ਆਪਣੀਆਂ ਸਾਰੀਆਂ ਸਹੀ ਹੁੰਦੀਆਂ ਆ। ਗੰਦਗੀ ਵੇਖਣ ਨੂੰ ਹਰ ਕੋਈ ਚਾਹੁੰਦਾ, ਪਰ ਚੰਗੀ ਗੱਲ ਕੋਈ ਸੁਣਨਾ ਨਹੀਂ ਚਾਹੁੰਦਾ। DILJIT DOSANJH ਨੇ ਪਿੰਡ ਲਏ ਸੀ ਦਸ ਪਿੰਡ ਗੋਦ। ਉਹ ਨਾ ਮੁੰਡੇ ਪਿਛਲੇ ਪੰਜਾਂ ਸੱਤਾਂ ਦਿਨਾਂ ਤੋਂ ਲੱਭਣ ਡਏ ਵੀ ਉਹ ਪਿੰਡ ਕਿਹੜੇ ਜਿਹੜੇ ਗੋਦ ਲਏ ਆ, ਤੇ ਉਹ ਫਿਰ ਕੀ ਪਤਾ ਲੱਗਾ ਉਹ ਤੁਹਾਨੂੰ ਬਾਅਦ ਚ ਦੱਸੂਗਾ। ਪਹਿਲੋਂ ਆਪਾਂ ਗੱਲ ਕਰ ਲਈਏ ਭਈਆਂ ਦੀ। ਭਈਆਂ ਨੇ ਪੰਜਾਬ 'ਚ ਇਹੋ ਜਿਹੇ ਹਾਲਾਤ ਬਣਾ ਤੇ, ਚੰਡੀਗੜ੍ਹ ਦੇ ਕੁਛ ਇਲਾਕੇ ਆ, ਉੱਥੇ ਜਾ ਕੇ ਖੜ੍ਹੇ ਹੋ ਜਾਓ, ਤੁਸੀਂ ਕਹਿਣਾ ਆਹ ਪੰਜਾਬ ਆ। ਮਤਲਬ ਓਨਾ ਗੰਦਾ ਬਿਹਾਰ ਵੀ ਨਹੀਂ ਹੋਊਗਾ ਜਿੰਨਾ ਉਹਨਾਂ ਉਹ ਗੰਦਾ ਬਣਾਤਾ। ਔਰ ਬਿਹਾਰ 'ਚ ਵੀ ਜ਼ਿਮੀਂਦਾਰ ਹੈਗੇ ਆ, ਚੰਗੇ ਬੰਦੇ ਹੈਗੇ। ਇਹ ਜ਼ਿਆਦਾਤਰ ਦੋ ਨੰਬਰੀਏ ਟਾਈਪ, ਫਰੌੜੀਏ ਟਾਈਪ, ਉਹ ਜਿੱਦਾਂ ਇੱਥੋਂ ਬਹੁਤ ਸਾਰੇ ਫਰੌੜੀਏ ਕੈਨੇਡਾ ਭੱਜ ਗਏ, ਉੱਥੇ ਪੰਜਾਬੀਆਂ ਦਾ ਨਾਂ ਖਰਾਬ ਕਰਤਾ, ਇੱਦਾਂ ਬਹੁਤ ਸਾਰੇ ਕ੍ਰਿਮੀਨਲ ਜਿਹੜੇ ਆ ਨਾ, ਉਹ ਯੂਪੀ ਬਿਹਾਰ ਤੋਂ ਪੰਜਾਬ 'ਚ ਆਏ ਹੋਏ ਆ। ਕਾਨੂੰਨ ਦੀਆਂ ਨਜ਼ਰਾਂ ਤੋਂ ਇੱਕ ਤਾਂ ਲੁਕ ਗਿਆ, ਇੱਥੇ ਆ ਕੇ ਧੰਦੇ ਖੋਲ੍ਹ ਲਏ ਉਹਨਾਂ। ਵੀਰੋ, ਆਪਾਂ ਭਈਏ ਜ਼ਰੂਰ ਜਿੰਨਾ ਭਈਆਂ ਦਾ, ਪਰ ਉਹਦੇ ਵਾਸਤੇ ਆਪਾਂ ਨੂੰ ਆਪਣੇ ਪੰਜਾਬੀ ਜਿਹੜੇ ਆ ਉਹਨਾਂ ਨੂੰ ਪੰਜਾਬ ਛੱਡ ਕੇ ਨਾ ਜਾਣ, ਇਹਦੇ ਵਾਸਤੇ ਵੀ ਕੁਛ ਕਰਨਾ ਪੈਣਾ ਹੈ। ਕਿਉਂਕਿ ਆ ਤੁਸੀਂ ਦੇਖ ਲਿਓ, ਕਣਕਾਂ ਲੱਗ ਗਈਆਂ, ਉਸ ਤੋਂ ਬਾਅਦ ਝੋਨੇ ਜਦੋਂ ਲੱਗਣੇ ਸ਼ੁਰੂ ਹੋਏ, ਆਪਾਂ ਭਈਏ ਲੱਭਣੇ ਆ। ਕੰਮਕਾਜ ਪੂਰਾ ਸਾਡਾ ਭਈਆਂ ਨੇ ਲੈ ਲਿਆ ਆ, ਆਪਣੇ ਸਿਰ ਕਰ ਲਿਆ ਆ। ਸਾਡੇ ਸੁਲਤਾਨਪੁਰ ਲੋਧੀ ਵਿੱਚ ਮੈਂ ਸਬਜ਼ੀਆਂ ਦਾ ਤੁਹਾਨੂੰ ਦਿਖਾਊਂਗਾ ਕਿਸੇ ਦਿਨ ਵੀਡੀਓ ਬਣਾ ਕੇ ਵੀ ਇੱਕ ਵੀ ਸਰਦਾਰ ਦੀ, ਪੰਜਾਬੀ ਬੰਦੇ ਦੀ ਦੁਕਾਨ ਨਹੀਂ ਹੈਗੀ, ਸਾਰੀਆਂ ਦੁਕਾਨਾਂ ਭਈਆਂ ਦੀਆਂ ਆ। ਸਾਰਾ ਟਰੇਡ ਜਿੱਥੋਂ ਇਨਕਮ ਆਉਣੀ ਆ ਉਹ ਸਾਰਾ ਅਸੀਂ ਪੰਜਾਬੀ ਸਬਜ਼ੀਆਂ ਲਾਉਣ ਜੋਗੇ ਤੇ ਇਹ ਉੱਪਰੋਂ ਕਮਾ ਕੇ ਵੇਚ ਕੇ ਕਮਾਉਣ ਵਾਲੇ, ਇਹੋ ਜਿਹਾ ਸਿਸਟਮ ਹੋ ਗਿਆ ਆ। ਜਿੱਥੋਂ ਸਾਨੂੰ ਇਨਕਮ ਆਉਣੀ ਆ ਉਹ ਚੀਜ਼ਾਂ ਸਾਰੀਆਂ ਪੰਜਾਬੀਆਂ ਕੋਲ ਹੈ ਨਹੀਂ। ਪੰਜਾਬ 'ਚ ਇਨਕਮ ਕਿੱਥੋਂ ਦੀ ਆ, ਤੁਹਾਨੂੰ ਮੈਂ ਦੱਸਦਾ ਹਾਂ। ਇਨਕਮ ਆ ਸਭ ਤੋਂ ਜ਼ਿਆਦਾ ਗੁਰਦੁਆਰਿਆਂ 'ਚ, ਡੇਰਿਆਂ 'ਚ, ਧਾਰਮਿਕ ਸਥਾਨਾਂ 'ਚ, ਬਾਬਿਆਂ ਕੋਲ, ਵੰਨ ਸੁਵੰਨਿਆਂ ਕੋਲ, ਜਿਹੜੇ ਦਾਰੂ ਦੇ ਠੇਕੇ ਚੱਕਦੇ ਉਹਨਾਂ ਕੋਲ, ਨਸ਼ਾ ਵੇਚਣ ਵਾਲਿਆਂ ਕੋਲ, ਬਿਊਰੋਕ੍ਰੇਸੀ ਕੋਲ, ਸਰਕਾਰੀ ਜਿਹੜੇ ਵੱਡੀ ਵੱਡੀਆਂ ਪਦਵੀਆਂ 'ਤੇ ਬੈਠੇ ਉਹਨਾਂ ਕੋਲ, ਲੀਡਰਾਂ ਕੋਲ, ਇਹਨਾਂ ਕੋਲ ਪੈਸਾ ਆ। ਉਹ ਸਾਰਾ ਪੈਸਾ ਪੰਜਾਬ ਦੇ ਲੋਕਾਂ ਤੋਂ ਇਕੱਠਾ ਹੋ ਕੇ ਵਿਦੇਸ਼ੀ ਬੈਂਕਾਂ 'ਚ ਜਾਂਦਾ, ਉਹੀ ਸਾਨੂੰ ਬਾਅਦ 'ਚ ਕਰਜ਼ਾ ਦਿੱਤਾ ਜਾਂਦਾ, ਜਿਹਦੇ ਨਾਲ ਅਸੀਂ ਆਪਣੇ ਪੈਸੇ ਨਾਲ ਹੀ ਕਰਜ਼ਾਈ ਹੋ ਜਾਂਦੇ ਹਾਂ। ਸਾਡਾ ਹੀ ਪੈਸਾ ਸਾਨੂੰ ਕਰਜ਼ੇ ਤੌਰ 'ਤੇ ਵਾਪਸ ਮਿਲ ਜਾਂਦਾ ਤੇ ਅਸੀਂ ਇਹ ਚੀਜ਼ ਸੋਚਦੇ ਨਹੀਂ। ਅਨਪੜ੍ਹਤਾ ਪੰਜਾਬ 'ਚ ਇੰਨੀ ਆ ਵੀ ਕਦੀ ਤੁਸੀਂ ਸੁਣਿਆ ਕਿਸੇ ਬਾਬੇ ਨੇ ਕਿਹਾ ਹੋਵੇ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ? ਕਿਸੇ ਵੀ ਧਰਮ ਦੇ, ਜਾਤੀ ਦੇ ਬਾਬੇ ਨੇ ਕਦੀ ਕਿਹਾ ਹੋਵੇ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ, ਇਹਨਾਂ ਨੂੰ ਚੰਗੀ ਐਜੂਕੇਸ਼ਨ ਦਿਵਾਓ? ਕਦੀ ਕਿਹਾ ਕਿਸੇ ਨੇ? ਕਦੀ ਇੱਕ? ਜਦ ਕਿ ਜਿਹੜਾ ਸਾਡਾ ਅਸਲੀ ਬਾਬਾ ਸੀ ਬਾਬਾ ਨਾਨਕ, ਉਹ ਹਮੇਸ਼ਾ ਮਤਲਬ ਉਹਨਾਂ ਦਾ ਇਹੋ ਸੀਗਾ ਵੀ ਸਿੱਖਿਆ ਜਿਹੜੀ ਆ ਇਹ ਅੱਖਾਂ ਆ, ਇਹ ਅੰਧਕਾਰ ਮਿਟਾਉਂਦੀ ਆ।
ਪਰ ਬਾਬੇ ਨਾਨਕ ਦੀਆਂ ਤਾਂ ਥਿਊਰੀਆਂ ਹੀ ਘੁਮਾਤੀਆਂ। ਬਾਬਾ ਖੇਤੀ ਕਰਦਾ ਸੀ, ਉਹ ਕਦੀ ਕੋਈ ਦੱਸਦਾ ਨਹੀਂ ਵੀ ਬਾਬਾ ਖੇਤੀ ਵੀ ਕਰਦਾ ਸੀ। ਜੇ ਦੱਸਣਗੇ ਬਾਬਾ ਖੇਤੀ ਕਰਦਾ ਸੀ ਤੇ ਉਹ ਫਿਰ ਲੋਕਾਂ ਕਹਿਣਾ ਹੈ ਤੁਸੀਂ ਵਿਹਲੇ ਏਸੀ 'ਚ ਕਾਰਾਂ 'ਚ ਘੁੰਮਦੇ, ਬਾਬਾ ਖੇਤੀ ਕਰਦਾ ਸੀ, ਤੁਸੀਂ ਕਾਹਦੇ ਬਾਬੇ? ਤੇ ਭਈਆਂ ਨੇ ਵੀਰੋ ਇਸ ਹਿਸਾਬ ਨਾਲ ਸਾਡਾ ਸਿਸਟਮ ਜਕੜ ਰੱਖਿਆ ਨਾ ਕਿ ਤੁਸੀਂ ਠੀਕ ਆ ਇੱਕ ਅੱਧੇ ਦੋ ਚਾਰ ਮੁਹੱਲਿਆਂ 'ਚੋਂ, ਦੋ ਚਾਰ ਗਲੀਆਂ 'ਚੋਂ ਭਜਾ ਦੋਗੇ, ਪਰ ਜਿਹੜਾ ਸਾਡਾ ਸਿਸਟਮ ਇਹਨਾਂ ਨੇ ਨੱਪ ਰੱਖਿਆ ਉਹਨੂੰ ਕਿਵੇਂ ਆਪਣੇ ਕੋਲ ਲੈਣਾ, ਉਹ ਗੱਲ ਸੋਚਣ ਦੀ ਆ। ਸਾਡੀ ਪੰਜਾਬ ਦੀ ਕੋਈ ਸੰਸਥਾ ਨਹੀਂ ਹੈਗੀ, ਜਿੰਨੀਆਂ ਸੰਸਥਾਵਾਂ ਸਾਰੀਆਂ ਬਹਿਰੂਪਾ ਹੀ ਸੰਸਥਾਵਾਂ ਆ, ਵੱਡੇ ਲੋਕਾਂ ਨੇ ਬਣਾਈਆਂ ਹੋਈਆਂ ਆ, ਸੇਵਾ ਦੇ ਨਾਂ ਤੇ ਮਾਰਦੀਆਂ ਉਹ ਠੱਗੀਆਂ ਆ। ਸਾਡੀ ਕੋਈ ਆਪਣੀ ਸੰਸਥਾ ਹੋਵੇ ਤੇ ਤਾਂ ਹੀ ਅਸੀਂ ਸੋਚ ਸਕੀਏ। ਕੋਈ ਚੌਧਰੀ ਛੋਟੂ ਰਾਮ ਵਰਗਾ ਸਾਡਾ ਆਗੂ ਹੋਵੇ ਤਾਂ ਹੀ ਕੋਈ ਸੋਚ ਸਕੇ, ਕੋਈ ਡਿਕਲੇਅਰ ਕਰ ਸਕੇ, ਕੋਈ ਬੋਲ ਸਕੇ ਵੀ ਸਾਨੂੰ ਇਸ ਚੀਜ਼ ਦੀ ਲੋੜ ਆ। ਸਾਡੀ ਨੌਜਵਾਨੀ ਬਾਹਰ ਨਾ ਜਾਵੇ, ਪਹਿਲੀ ਗੱਲ, ਬਿਲਕੁਲ ਨਾ ਜਾਵੇ। ਸਾਡੇ ਨੌਜਵਾਨ, ਅਸੀਂ ਜਦੋਂ ਇੰਨੇ ਵੱਡੇ ਲੈਵਲ ਤੇ ਉਤਪਾਦਨ ਕਰਦੇ ਹਾਂ ਸਬਜ਼ੀ ਦਾ, ਫਸਲਾਂ ਦਾ, ਹੋਰ ਵੰਨ ਸਵੰਨਾ, ਤੇ ਅਸੀਂ ਉਹਨੂੰ ਕਮਰਸ਼ਲਾਈਜ਼ ਕਿਉਂ ਨਹੀਂ ਕਰ ਪਾ ਰਹੇ? ਅਸੀਂ ਉਹਨੂੰ ਸਿਰਫ ਮੰਡੀਆਂ 'ਚ ਟਰੈਕਟਰ ਟਰਾਲੀਆਂ ਭਰ ਕੇ ਹੀ ਕਿਉਂ ਵੇਚ ਰਹੇ ਹਾਂ? ਇਹ ਗੱਲ ਸੋਚਣ ਵਾਲੀ ਆ ਵੀਰੋ। ਜਦੋਂ ਸਾਡਾ ਧਿਆਨ ਹੀ ਹੈ ਨਹੀਂ ਤਾਂ ਉਹਦਾ ਕੋਈ ਨਾ ਕੋਈ ਮਾੜਾ ਇਫੈਕਟ ਤੇ ਆਉਣਾ ਹੀ ਆਉਣਾ ਆ, ਹੈ ਨਾ? ਤੇ ਵੀਰੋ ਪੰਜਾਬੀ ਪੰਜਾਬ ਤੋਂ ਬਾਹਰ ਨਾ ਜਾਣ। ਹਾਂ, ਕੋਈ ਜਾਵੇ, ਜਿਵੇਂ ਕੇਰਲਾ ਵਾਲੇ ਜਾਂਦੇ ਉਵੇਂ ਜਾਣ, ਵਧੀਆ ਗੱਲ ਆ, ਪਰ ਵੈਸੇ ਪੰਜਾਬ ਤੋਂ ਬਾਹਰ ਦਿਹਾੜੀ ਕਰਨ ਨਾ ਜਾਣ। ਜੇ ਦਿਹਾੜੀ ਕਰਨੀ, ਇੱਥੇ ਹੀ ਇਹੋ ਜਿਹਾ ਸਿਸਟਮ ਕ੍ਰੀਏਟ ਕੀਤਾ ਜਾਵੇ, ਆਪਣੀਆਂ ਜਿਹੜੀਆਂ ਫਸਲਾਂ ਆ ਉਹਨਾਂ ਨੂੰ ਕਮਰਸ਼ਲਾਈਜ਼ ਕੀਤਾ ਜਾਵੇ। ਸਾਡਾ ਯਾਰ ਅਸੀਂ ਟਰਾਲੀਆਂ ਭਰ ਭਰ ਇੰਨਾ ਅਨਾਜ, ਆਟਾ, ਝੋਨਾ, ਕਣਕ, ਝੋਨਾ ਕਈ ਕੁਛ ਲਾਉਂਦੇ ਆ, ਤੇ ਸਾਡੇ ਤੇ ਬ੍ਰਾਂਡ ਬੋਲ ਦੇਣੇ ਚਾਹੀਦੇ ਸੀ ਹੁਣ ਤੱਕ ਪੂਰੇ ਵਰਲਡ 'ਚ ਵੀ ਆਹ ਪੰਜਾਬੀ ਬ੍ਰਾਂਡ ਆਟਾ ਆ, ਆਹ ਚਾਵਲ ਪੰਜਾਬੀ ਬ੍ਰਾਂਡ ਆ, ਪੰਜਾਬ ਦਾ ਬ੍ਰਾਂਡ ਦਾ ਆ, ਆਹ ਜਿਹੜੀ ਕਪਾਹ ਪੰਜਾਬ ਦੇ ਬ੍ਰਾਂਡ ਦੀ, ਆਹ ਆਲੂ ਪੰਜਾਬੀ ਬ੍ਰਾਂਡ ਦਾ ਆ। ਇੱਦਾਂ ਸਾਡੇ ਤੇ ਹੁਣ ਨੂੰ ਬ੍ਰਾਂਡ ਬਣਨੇ ਚਾਹੀਦੇ ਸੀ, ਪਰ ਸਾਡਾ ਕੁਛ ਵੀ ਨਹੀਂ, ਅਸੀਂ ਸਿਰਫ ਇੱਕ ਮਜ਼ਦੂਰ ਰਹਿ ਗਏ। ਇੱਕ ਸਭ ਤੋਂ ਵੱਡੀ ਜਿਹੜਾ ਭੁਲੇਖਾ ਪੰਜਾਬ ਦੇ ਲੋਕਾਂ ਵਿੱਚ ਉਹ ਇਹ ਆ ਬਈ ਕਿਸਾਨ, ਮਜ਼ਦੂਰ ਤੇ ਜ਼ਿਮੀਂਦਾਰ ਕੌਣ ਹੁੰਦੇ? ਭਾਈ ਜ਼ਿਮੀਂਦਾਰ ਉਹ ਹੁੰਦੇ ਜਿਨ੍ਹਾਂ ਕੋਲ ਇੰਨੀ ਜ਼ਮੀਨ ਹੁੰਦੀ, ਉਹ ਠੇਕੇ ਤੇ ਦੇ ਦਿੰਦੇ ਆ, ਜਿਵੇਂ ਵੱਡੇ ਵੱਡੇ ਲੀਡਰ ਆ। ਕਿਸਾਨ ਕੌਣ ਹੁੰਦੇ? ਸਾਡੇ ਵਰਗੇ ਦਸ ਵੀਹ ਕਿੱਲੇ ਵਾਲੇ। ਮਜ਼ਦੂਰ ਕੌਣ ਆ? ਜਿਹੜੇ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਆ। ਅਸੀਂ ਆਪਣੇ ਆਪ ਨੂੰ ਧੱਕੇ ਨਾਲ ਹੀ ਜ਼ਿਮੀਂਦਾਰ ਸਮਝੀ ਬੈਠੇ, ਆਪਾਂ ਜ਼ਿਮੀਂਦਾਰ ਨਹੀਂ ਹੈਗੇ, ਆਪਾਂ ਕਿਸਾਨ ਆ। ਮਜ਼ਦੂਰ ਦੂਜੇ ਦੇ ਖੇਤ 'ਚ ਮਜ਼ਦੂਰੀ ਕਰਦਾ, ਕਿਸਾਨ ਆਪਣੇ ਖੇਤ 'ਚ ਮਜ਼ਦੂਰੀ ਕਰਦਾ। ਇਹ ਵਾਲੀ ਲੈਵਲ ਦੇ ਅਸੀਂ ਬੰਦੇ ਆ। ਜ਼ਿਮੀਂਦਾਰ ਜਿਵੇਂ ਵੱਡੇ ਲੀਡਰ ਬਾਦਲ ਸਾਹਿਬ, ਸਿਮਰਨਜੀਤ ਸਿੰਘ ਮਾਨ ਸਾਹਿਬ, ਖਹਿੜਾ ਸਾਹਿਬ, ਹੋਰ ਜਿੰਨੇ ਵੀ ਆ, ਇਹਨਾਂ ਦੀਆਂ ਪੰਜ ਪੰਜ ਸੱਤ ਸੱਤ ਹਜ਼ਾਰ ਕਿੱਲਾ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕਿੱਲਾ ਜ਼ਮੀਨਾਂ। ਇਹ ਲੋਕ ਜ਼ਿਮੀਂਦਾਰ ਆ। ਜ਼ਿਮੀਂਦਾਰਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ। ਪੰਜਾਬ 'ਚ ਲੁੱਟੇ ਜਾ ਰਹੇ ਕਿਸਾਨ ਤੇ ਮਜ਼ਦੂਰ।
ਤੇ ਕਿਸਾਨਾਂ ਮਜ਼ਦੂਰਾਂ ਦੀ ਕੋਈ ਸੰਸਥਾ ਹੈ ਨਹੀਂ, ਕੋਈ ਉਹਨਾਂ ਚੰਗਾ ਬੰਦਾ ਹੈ ਨਹੀਂ, ਕੋਈ ਚੰਗਾ ਲੀਡਰ ਹੈ ਨਹੀਂ ਜੋ ਚੀਜ਼ਾਂ ਸੋਚ ਸਕੇ। ਭਾਈ ਸਾਨੂੰ ਆਪਣੀਆਂ ਫਸਲਾਂ ਦਾ ਜਿਹੜਾ ਹੈਗਾ ਵਾ ਉਹਨੂੰ ਕਮਰਸ਼ੀਅਲਾਈਜ਼ ਕਰਕੇ ਚੀਨ ਵਾਂਗ ਇੱਕ ਸਰਕਲ ਬਣਾਉਣਾ ਪੈਣਾ ਆ, ਤਾਂ ਸਾਡਾ ਇਹ ਮਾੜੀਆਂ ਜਿਹੜੀਆਂ ਚੀਜ਼ਾਂ ਸਾਡੇ ਆਲੇ ਦੁਆਲੇ ਹੋ ਗਈਆਂ, ਇਹਨਾਂ ਤੋਂ ਮੁਕਤੀ ਮਿਲਣੀ ਆ। ਭਈਏ ਭਜਾਓ ਇਹਨਾਂ ਨੂੰ, ਭਈਏ ਭਜਾਓ ਤੇ ਪੰਜਾਬੀਆਂ ਨੂੰ ਵਾਪਸ ਬੁਲਾਓ। ਇਹੋ ਜਿਹਾ ਕੁਝ ਨਾਅਰਾ ਦੇ ਕੇ ਸਾਡੀ ਨੌਜਵਾਨੀ ਇੱਥੇ ਕੰਮ ਕਰੇ। ਭਈਏ ਟੁੱਟੀ ਜਿਹੀ ਰੇਹੜੀ ਲਾਉਂਦੇ ਆ, ਯਾਰ ਆਪਾਂ ਟੁੱਟੀ ਜਿਹੀ ਰੇਹੜੀ ਕਿਉਂ ਲਾਈਏ? ਮੈਂ ਵੀ ਕਿਸੇ ਟਾਈਮ ਸਬਜ਼ੀ ਵੇਚਣ ਵਾਲੀ ਰੇਹੜੀ ਬਣਾਈ ਸੀ, ਅਸੀਂ ਵਧੀਆ ਰੇਹੜੀਆਂ ਬਣਾਈਏ, ਉਹਨਾਂ ਨੂੰ ਰੇਹੜੀ ਨਾ ਕਹੀਏ, ਆਪਾਂ ਕੋਈ ਸ਼ਬਦ ਉਹਦਾ ਚੰਗਾ ਰੱਖੀਏ। ਇਹ ਜਿਹੜੀਆਂ ਭਈਆਂ ਦੀਆਂ ਰੇਹੜੀਆਂ ਤੇ ਪੰਜਾਬੀ ਥੋੜ੍ਹੀ ਚੰਗੇ ਲੱਗਦੇ ਯਾਰ ਸਬਜ਼ੀਆਂ ਵੇਚਦੇ, ਉਹ ਰੇਹੜੀਆਂ ਇਹੋ ਜਿਹੀਆਂ ਹੋਣ ਯਾਰ, ਆਟੋਮੈਟਿਕ ਡਰਾਈਵਰ ਕਾਰ ਪਿੱਛੇ ਫਿੱਟ ਕੀਤੀ ਹੋਵੇ, ਹੈ ਨਾ, ਜਾਂ ਆਪਣੀ ਵਧੀਆ ਬਣਾਈ ਹੋਵੇ, ਖੜ੍ਹੀ ਵੀ ਚੰਗੀ ਲੱਗੇ ਯਾਰ। ਇਹ ਵੀਰੋ ਸਾਰੀਆਂ ਚੀਜ਼ਾਂ ਸੋਚਣੀਆਂ ਪੈਣੀਆਂ ਆ। ਬਾਕੀ ਹੁਣ ਦਲਜੀਤ ਤੇ ਆ ਗਏ ਆ ਵੀ ਭਾਈ ਇਹ ਸਾਰਾ ਸੋਸ਼ਲ ਮੀਡੀਆ ਦਾ ਬਲੰਡਰ ਆ। ਇਹ ਜਿੰਨੇ ਸਿੰਗਰ ਆ, ਬਾਬੇ ਆ, ਲੀਡਰ, ਇਹਨਾਂ ਸਾਰਿਆਂ ਨੂੰ ਆਪਣੀ ਪਈ ਆ ਵੀ ਜੇ ਅਸੀਂ ਆਪਣੀ ਹਾਜ਼ਰੀ ਨਾ ਲਵਾਈ ਤੇ ਸਾਨੂੰ ਕਿਸੇ ਨੇ ਕੱਲ੍ਹ ਨੂੰ ਸੁਣਨਾ ਨਹੀਂ, ਸਾਡੀ ਜਿਹੜੀ ਵੈਲਿਊ ਖਤਮ ਹੋ ਜਾਣੀ ਆ। ਇਸ ਵਾਸਤੇ ਇਹ ਆਪੋ ਆਪਣੇ ਦਾ ਪੇਜ ਬਣਾਏ ਹੋਏ ਪੱਚੀ ਪੱਚੀ ਚਾਲੀ ਚਾਲੀ, ਉਹ 'ਤੇ ਝੂਠੀਆਂ ਪ੍ਰਮੋਸ਼ਨਾਂ ਕਰਨ ਡਏ ਆ। ਨਾ ਹੀ ਦਲਜੀਤ ਨੇ ਕੋਈ ਪਿੰਡ ਗੋਦ ਲਏ ਆ, ਨਾ ਹੀ ਸ਼ਾਹਰੁਖ ਖਾਨ, ਸ਼ਾਹਰੁਖ ਖਾਨ ਦਾ ਸਿੱਧਾ ਹੀ ਆਈ ਜਾਂਦਾ, ਉਹਨੇ ਪੰਦਰਾਂ ਸੌ ਪਿੰਡ ਘਰ ਲੈ ਲਿਆ ਗੋਦ। ਉਹ ਸਭ ਝੂਠੀਆਂ ਖਬਰਾਂ ਲੋਕਾਂ ਨੂੰ ਉੱਲੂ, ਕਿਉਂਕਿ ਲੋਕਾਂ ਨੇ ਜੋ ਫੇਸਬੁੱਕ ਤੇ ਵੇਖਿਆ ਉਹਨੂੰ ਸੱਚ ਮੰਨ ਲੈਣਾ ਹੈ, ਬਸ ਇੰਨੀ ਕਹਾਣੀ ਆ। ਤੇ ਆਹ ਕਹਾਣੀਆਂ ਕਿਸੇ ਨੇ ਕੋਈ ਗੋਦ ਨਹੀਂ। ਅਮਰ ਮਨਕੀਰਤ ਔਲਖ ਦਾ ਆ ਰਿਹਾ ਸੀ ਟਰੈਕਟਰ, ਉਹ ਸੰਸਥਾ ਨੇ ਕਹਿੰਦਾ ਟਰੈਕਟਰ ਅਸੀਂ ਆਪਣੇ ਵਾਸਤੇ ਹੀ ਲਏ ਆ, ਕੋਈ ਕਿਸਾਨ ਕਿਸੂਨ ਨੂੰ ਨਹੀਂ ਵੰਡੇ। ਤੇ ਉਹ ਹੁਣ ਲੋਕੀ ਬਸ ਵੀਰੋ ਇਹ ਸਭ ਨਾ ਵੱਡੇ ਲੋਕਾਂ ਦੀਆਂ ਗੇਮਾਂ ਆ, ਜਨਤਾ ਦੀ ਲੁੱਟ ਦੀਆਂ। ਤੇ ਬਾਕੀ ਵੀਰੋ ਜਿਹੜੀ ਮਦਦ ਹੋਈ ਆ ਨਾ, ਉਹ ਕਿਸਾਨਾਂ ਨੇ ਹੀ ਕਿਸਾਨਾਂ ਦੀ ਕੀਤੀ ਆ, ਕਿਸਾਨਾਂ ਨੇ ਹੀ ਕਿਸਾਨਾਂ ਦੀ ਮਦਦ ਕੀਤੀ, ਜਿਹੜੀ ਮੇਨ ਮਦਦ ਹੋਈ ਆ। ਇਹਨਾਂ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਇਹ ਤੇ ਆਪੋ ਆਪਣੀਆਂ ਜੁਗਾੜਾਂ 'ਚ ਲੱਗੇ ਹੋਏ ਵੀ ਸਾਡੀ ਵੈਲਿਊ ਕਿਵੇਂ ਡਾਊਨ ਨਾ ਹੋਵੇ ਤੇ ਉਸ ਵਾਸਤੇ ਝੂਠੀਆਂ ਮਸ਼ਹੂਰੀਆਂ ਕਰੀ ਚੱਲੀਏ। ਹਾਂਜੀ, ਧੰਨਵਾਦ ਵੀਰੋ, ਧੰਨਵਾਦ।